ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰਨ ਲਈ ਵਚਨਬੱਧ ਹੈ ਅਤੇ ਸਰਕਾਰ ਹੁਣ ਲੋਕਾਂ ਦੇ ਪਿੰਡਾਂ ਤੇ ਮੁਹੱਲਿਆਂ ਵਿੱਚ ਜਾ ਕੇ ਮਸਲੇ ਹੱਲ ਕਰ ਰਹੀ ਹੈ। ਇਹ ਪ੍ਰਗਟਾਵਾ ਸੂਬੇ ਦੇ ਪ੍ਰਵਾਸੀ ਭਾਰਤੀ ਮਾਮਲੇ ਤੇ ਪ੍ਰਬੰਧਕੀ ਸੁਧਾਰ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਬੀਡੀਪੀਓ ਦਫ਼ਤਰ ਡੇਰਾ ਬਾਬਾ ਨਾਨਕ ਵਿਖੇ ਲਗਾਏ ਗਏ ਸਰਕਾਰ ਤੁਹਾਡੇ ਦੁਆਰ ਕੈਂਪ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਬਟਾਲਾ ਤੋਂ ਵਿਧਾਇਕ ਸ੍ਰੀ ਅਮਨ ਸਿੰਘ ਸੈਰੀ ਕਲਸੀ, ਡਿਪਟੀ ਕਮਿਸ਼ਨਰ ਸ੍ਰੀ ਵਸੇਵ ਸਰੰਗਲ, ਉੱਘੇ ਜਨਤਕ ਆਗੂ ਤੇ ਸੀਨੀਅਰ ਵਾਈਸ ਚੇਅਰਮੈਨ ਸਰਦਾਰ ਗੁਰਦੀਪ ਸਿੰਘ ਰੰਧਾਵਾ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਹੁਣ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਘਰ ਬੈਠੇ ਦਿੱਤੀਆਂ ਜਾ ਰਹੀਆਂ ਹਨ। ਇਸ ਲਈ ਨਾਗਰਿਕ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਕਾਲ ਕਰਕੇ ਸਰਕਾਰੀ ਨੁਮਾਇੰਦੇ ਨੂੰ ਆਪਣੇ ਘਰ ਬੁਲਾ ਕੇ ਸਰਕਾਰੀ ਸੇਵਾਵਾਂ ਦਾ ਲਾਭ ਲੈ ਸਕਦੇ ਹਨ। ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਜਿੱਥੇ ਸੂਬੇ ਭਰ ਵਿੱਚ ਵਿਕਾਸ ਕੀਤਾ ਜਾ ਰਿਹਾ ਹੈ, ਉੱਥੇ ਡੇਰਾ ਬਾਬਾ ਨਾਨਕ ਹਲਕੇ ਨੂੰ ਮਾਡਲ ਹਲਕਾ ਬਣਾਇਆ ਜਾਵੇਗਾ। Bureau report, all Punjab news.
Camp ਲਾਇਆ ਡੇਰਾ ਬਾਬਾ ਨਾਨਕ ਦੇ ਵਿੱਚ। ਸਾਰੇ ਜ਼ਿਲ੍ਹੇ ਦੇ ਅਫਸਰ ਜਿਹੜੇ ਆ, ਡੇਰਾ ਬਾਬਾ ਨਾਨਕ ਦਾ ਸੰਬੰਧਿਤ ਜਿੰਨੇ ਅਫਸਰ ਨੇ, ਡੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸਾਡੇ ਰੂਰਲ ਡਿਵੈਲਪਮੈਂਟ ਵਾਲੇ ਆ, ਸਾਡੇ ਅ, ਮੰਡੀ ਬੋਰਡ ਆ, ਜਿੰਨੇ ਵੀ ਆ, ਅਸੀਂ ਕੈਂਪ ਲਾਇਆ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਵਾਸਤੇ, ਨਿਪਟਾਰਾ ਕਰਨ ਵਾਸਤੇ ਕਿ ਪਿੰਡ ਦਾ ਕੀ ਕੰਮ ਆ, ਕੀ ਨਹੀਂ ਕਿਸੇ ਦਾ ਕੰਮ ਹੋਇਆ, ਕਿਉਂਕਿ ਬਹੁਤ ਲੋਕ ਕਾਲਾਂ ਕਰੀ ਜਾਂਦੇ ਸੀ ਜੀ ਸਾਡਾ ਆਹ ਕੰਮ ਨਹੀਂ ਹੋ ਰਿਹਾ ਜੀ ਸਾਡਾ। ਅਸੀਂ ਕਿਹਾ ਇੱਕ ਦਿਨ ਕੈਂਪ ਲਾ ਦਿੰਦੇ, ਤੁਸੀਂ ਲਿਖ ਕੇ ਲਿਆਓ। ਸੋ ਅੱਜ ਲਿਖ ਕੇ ਲਿਆ ਦੇ ਔਰ ਅਸੀਂ ਇਹਨਾਂ ਦਾ ਸਾਰਿਆਂ ਦਾ ਨਿਪਟਾਰਾ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਜਿੰਨੀਆਂ ਵੀ ਅੱਜ ਕੰਪਲੇਂਟਸ ਆਉਣਗੀਆਂ, ਸ਼ਿਕਾਇਤਾਂ ਆਉਣਗੀਆਂ, ਸਰਕਾਰ ਨੇ ਫੈਸਲਾ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਸਮੱਸਿਆਵਾਂ ਜਿਹੜੀਆਂ ਜਿੱਥੇ ਵੀ ਰਹਿੰਦੀਆਂ, ਅਸੀਂ ਰੋਜ਼ ਲਾਉਂਦੇ। ਪਰਸੋਂ ਹੀ ਨਾਲੇ ਲਾਇਆ ਸੀ ਮੈਂ ਕੈਂਪ, ਅਸੀਂ ਲਾਉਂਦੇ ਰੋਜ਼ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ। ਸੋ ਅੱਜ ਡੇਰੇ ਦੀ ਵਾਰੀ ਹੈ, ਜਿੰਨੀਆਂ ਵੀ ਕੰਪਲੇਂਟਸ ਆਉਣਗੀਆਂ ਇੱਕ ਮਹੀਨੇ ਦੇ ਵਿੱਚ ਵਿੱਚ।
ਜਿਮਨੀ ਚੋਣ ਕਰਕੇ
ਨਹੀਂ ਨਹੀਂ ਨਹੀਂ, ਜਿਮਨੀ ਚੋਣ ਨੂੰ ਕਰਨਾ ਸਰ। ਸਾਡਾ ਵਿਕਾਸ ਦਾ ਏਜੰਡਾ ਯਾਰ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਅਸੀਂ ਰੋਜ਼ ਹੀ ਲਾਉਂਦੇ, ਮੈਂ ਤੁਹਾਡੇ ਗੁਆਂਢ ਦਾ ਰਮਦਾਸ ਅਜੇ ਪਰਸੋਂ ਲਾਇਆ। ਅਸੀਂ ਰੋਜ਼ ਕੈਂਪ ਲਾਉਂਦੇ ਆ ਰੋਜ਼ ਹੀ, ਕਿਉਂਕਿ ਡੇਰੇ ਬਾਬਾ ਨਾਨਕ ਦੇ ਬਹੁਤ ਸਾਰੇ ਆਪਣੇ ਕੋਲ ਜਾਂਦੇ ਸੀ ਵਿਅਕਤੀ ਤੇ ਉਹਨਾਂ ਨੂੰ ਅਸੀਂ ਕਿਹਾ ਚੱਲ ਇੱਕ ਦਿਨ ਲਾ ਲੈਂਦੇ ਹਾਂ, ਸਾਰੇ ਇੱਥੇ ਆ ਜਾਣ ਤੇ ਜੋ ਵੀ ਆ ਉਹਨਾਂ ਦੇ ਕੰਮ ਕਾਰ ਆਪਾਂ ਕਰ ਰਹੇ ਕੋਈ।
ਪੰਚਾਇਤੀ ਚੋਣਾਂ ਬਾਰੇ ਕੀ ਕਹਿੰਦੇ, ਕਦੋਂ ਕਰਾਈਆਂ ਜਾਣਗੀਆਂ?
ਮੇਰਾ ਖਿਆਲ ਹੈ ਇਸ ਸਾਲ ਦੇ ਐਂਡ 'ਚ
ਹੋ ਜਾਣਗੀਆਂ। ਤੇ ਸਰ, ਇੱਕ ਅਹ, ਜਿਮਨੀ ਚੋਣ ਆ ਰਹੀ ਹੈ ਤੇ ਡੇਰਾ ਬਾਬਾ ਨਾਨਕ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ।
ਨਹੀਂ ਨਹੀਂ, ਕੈਂਡੀਡੇਟ ਅਜੇ ਤੇ ਪ੍ਰਕਿਰਿਆ ਸ਼ੁ- ਸ਼ੁਰੂ ਨਹੀਂ ਹੋਈ ਹੈ। ਜਦੋਂ ਪ੍ਰਕਿਰਿਆ ਸ਼ੁਰੂ ਹੋ ਗਈ, ਪਾਰਟੀ ਸਰਵੇ ਕਰ ਰਹੀ ਹੈ, ਜਿਹੜਾ ਪਾਰਟੀ ਨੂੰ ਵਧੀਆ ਉਮੀਦਵਾਰ ਲੱਗਾ ਪਾਰਟੀ ਚੋਂ, ਸਾਡੀ ਪਾਰਟੀ ਬਹੁਤ ਵਧੀਆ ਯੂਨਿਟ ਹੈ ਇੱਥੇ, ਬੜੇ ਵਧੀਆ ਬੜੇ ਬੰਦੇ ਕੰਮ ਕਰਨ ਵਾਲੇ ਆ। ਸੋ ਪਾਰਟੀ ਆਪਣਾ ਐਨਾਲਿਸਿਸ ਕਰਕੇ, ਆਪਣਾ ਸਰਵੇ ਕਰਕੇ, ਜਿਹੜੇ ਵੀ ਬੰਦੇ ਦਾ ਅੱਗੇ ਸਰਵੇ ਆ ਉਹਨੂੰ।
ਦੂਜੀ ਪਾਰਟੀਆਂ ਦੇ ਬੰਦੇ ਬੜੇ ਤਰਲੋਮੱਛੀ ਹੁੰਦੇ, ਕਿਤੇ ਇਰਾਦਾ ਤਾਂ ਨਹੀਂ ਬਦਲਦੇ?
ਨਹੀਂ ਨਹੀਂ, ਕੋਈ ਤਰਲੋ ਮੱਛੀ ਹੋਵੇ ਨਾ ਹੋਵੇ, ਵੈਸੇ ਤੇ ਅਸੀਂ ਮਤਲਬ ਹਰ ਇੱਕ ਨੂੰ ਕਹਿੰਦੇ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੋਵੇ, ਸਭ ਲਈ ਦਰਵਾਜ਼ੇ ਖੁੱਲੇ ਆ। ਪਰ ਅਸੀਂ ਟਿਕਟ ਜੋ ਆ ਸਾਡੀ ਪਾਰਟੀ ਸਰਵੇ ਕਰਕੇ ਦਊਗੀ, ਜਿਹੜਾ ਬੰਦਾ ਜਿੱਤਣ ਵਾਲਾ ਉਹਨੂੰ ਅਸੀਂ ਟਿਕਟ।
ਇੱਕ ਸਰ, ਇੱਥੇ ਤੁਸੀਂ ਆਏ ਹੋ ਤਾਂ ਡੇਰਾ ਬਾਬਾ ਨਾਨਕ ਇਤਿਹਾਸਕ ਨਗਰੀ ਦੇ ਨਾਲ ਨਾਰੋਵਾਲ ਚਾਰ ਕਿਲੋਮੀਟਰ ਤੇ ਆ। ਉੱਥੇ ਚਾਰ ਯੂਨੀਵਰਸਿਟੀਆਂ ਨੇ, ਇੱਥੇ ਇੱਕ ਕਾਲਜ ਵੀ ਨਹੀਂ ਹੈਗਾ, ਜਿਹੜਾ ਕਿ ਇਤਿਹਾਸਕ ਇੰਟਰਨੈਸ਼ਨਲ ਸਿਟੀ ਹੈ ਡੇਰਾ ਬਾਬਾ। ਲੜਕੀਆਂ ਤੋਂ ਪੰਜਾਹ ਕਿਲੋਮੀਟਰ ਜਾਂਦੀਆਂ ਨੇ ਬ- ਅੰਮ੍ਰਿਤਸਰ ਜਾਂ ਗੁਰਦਾਸਪੁਰ ਪੜ੍ਹਨ ਵਾਸਤੇ। ਉਹਦੇ ਬਾਰੇ ਕੁਝ ਕਰ ਰਹੇ ਹੋ?
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ, ਉਹਦੇ ਬਾਰੇ ਦੇਖ ਲੈਂਦੇ ਅਸੀਂ, ਉਹਦੀ ਪ੍ਰਪੋਜ਼ਲ ਬਣਾਉਂਦੇ, ਡੀ ਸਾਹਿਬ ਬੈਠੇ ਅੱਜ ਹੀ ਦੇਖ ਲੈਂਦੇ ਆ। ਇਸ ਤੋਂ ਬਾਅਦ ਜੇ ਉੱਥੇ ਕੋਈ ਕਾਲਜ ਦੀ ਜ਼ਰੂਰਤ ਹੋਈ ਤੇ ਆਪਾਂ ਜ਼ਰੂਰ ਕਰਾਵਾਂਗੇ, ਕੋਈ ਨਹੀਂ, ਕਿਉਂ ਨਹੀਂ ਕਰਾਵਾਂਗੇ, ਕਰਾਵਾਂਗੇ।
ਇੱਕ ਸਰ ਇੱਥੇ ਆਧਾਰ ਕਾਰਡ
ਅਸੀਂ ਕੈਂਪ ਇਸੇ ਕਰਕੇ ਲਾਇਆ, ਸਾਡੇ ਕੋਲ ਬਹੁਤ ਆਈਆਂ ਆਧਾਰ ਕਾਰਡ ਵਾਲੀਆਂ।
ਆਧਾਰ ਕਾਰਡ ਸਰ ਆਧਾਰ ਕਾਰਡ ਲਗਵਾ ਦਿੰਦੇ ਪਿੰਡ ਵਾਈਜ਼।
ਆਧਾਰ ਕਾਰਡ ਜਿਹੜਾ ਉਹ ਉਹਦਾ ਅਸੀਂ ਕੀ ਕਰਦੇ ਹਾਂ ਕਿ ਪਿੰਡ ਵਾਈਜ਼ ਆਪਣੇ ਕਹਿ ਕੇ, ਆਪਣੇ ਮਹਿਕਮੇ ਨੂੰ ਕਹਿ ਕੇ ਉਹਦਾ ਕੈਂਪ ਵੀ ਬਕਾਇਦਾ ਲਵਾ ਦਿੰਦੇ। ਪਰ ਅੱਜ ਵੀ ਬੜੀਆਂ ਦਰਖਾਸਤਾਂ ਆਈਆਂ ਜਿਹੜੇ ਲੋਕ ਕਹਿੰਦੇ ਸਾਡਾ ਆਧਾਰ ਕਾਰਡ ਬਣਨਾ ਚਾਹੀਦਾ, ਪਰ ਅਸੀਂ ਜੇ ਕੋਈ ਆਧਾਰ ਕਾਰਡਾਂ ਦੇ ਨਾਂ ਦੇ ਉੱਤੇ ਲੁੱਟ ਖਸੁੱਟ ਕਰਦਾ, ਉਹ ਨਹੀਂ ਕਰਦੇ।
ਤਲਵਾ ਸਾਹਿਬ, ਹੈਰੀਟੇਜ ਸਟਰੀਟ ਬਣਾਈ ਹੈ ਬਹੁਤ ਸੋਹਣੀ ਡੇਰਾ ਬਾਬਾ ਨਾਨਕ ਦੀ, ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਕਰੋਸਮੈਂਟ ਕੀਤੀ ਹੈ, ਸਬਜ਼ੀ ਵਾਲੇ, ਫਰੂਟ ਵਾਲੇ, ਭਾਂਡਿਆਂ ਵਾਲੇ, ਉਹਨਾਂ ਬਾਰੇ ਕੁਝ ਕਰ ਰਹੇ ਹੋ ਠੋਸ ਕਾਰਵਾਈ?
ਨਹੀਂ, ਉਹਨਾਂ ਨੂੰ ਇੱਕ ਵਾਰ ਸੱਦ ਕੇ ਕਹਾਂਗੇ ਕਿ ਭਾਈ ਸਾਹਿਬ ਤੁਹਾਡੇ ਗਾੜੀ ਹੱਥ ਜੋੜੇ, ਕਿਉਂਕਿ ਡੇਰਾ ਬਾਬਾ ਨਾਨਕ ਬਹੁਤ ਵੱਡਾ ਇਤਿਹਾਸਕ ਸਾਡੇ ਪਹਿਲੀ ਪਾਤਸ਼ਾਹੀ ਦਾ ਘਰ ਹੈ, ਤੇ ਹੱਥ ਜੋੜ ਕੇ ਕਹਾਂਗੇ, ਜੇ ਕੋਈ ਫੇਰ ਉਹਨਾਂ ਮੰਨੂਗਾ ਤਾਂ ਫੇਰ ਤਾਂ ਵੀ ਕਾਨੂੰਨੀ ਕਾਰਵਾਈ ਕਰਾਂਗੇ। ਪਹਿਲਾਂ ਹੱਥ ਜੋੜ ਕੇ ਕਹਾਂਗੇ।
ਧੰਨਵਾਦ।
ਹਾਂ।
ਦੇਖੋ ਜੀ, ਜਦੋਂ ਮੈਂ ਇਲੈਕਸ਼ਨ ਟਾਈਮ ਵੀ ਆਉਂਦਾ ਸੀ, ਉਦੋਂ ਵੀ ਲੋਕ ਸਮੱਸਿਆਵਾਂ ਦੱਸਦੇ ਸੀ ਆਪਣੀਆਂ, ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਵੀ ਸਮਾਂ ਮਿਲੂਗਾ ਆਪਾਂ ਉਹ ਸਮੱਸਿਆਵਾਂ ਦਾ ਹੱਲ ਕਰਾਂਗੇ। ਸੋ ਜਦੋਂ ਵੀ ਮੈਂ ਆਇਆ, ਇੱਥੋਂ ਦੇ ਕਾਫੀ ਰੁਕੇ ਹੋਏ ਕੰਮ ਨੇ ਜਿਹੜੇ ਲੋਕ ਦੱਸ ਰਹੇ ਸੀ। ਅੱਜ ਆਪਾਂ ਕੈਂਪ ਲਾਇਆ ਜੀ, ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਆਪਣੇ ਲੋਕਾਂ ਨੂੰ, ਮੋਹਤਬਾਰਾਂ ਨੂੰ ਵੀ ਕਿਹਾ ਵਾ ਵੀ ਜਿਹੜੀਆਂ ਜਿਹੜੀਆਂ ਤੁਹਾਡੇ ਪਿੰਡਾਂ ਦੀਆਂ ਸਮੱਸਿਆਵਾਂ ਨੇ ਉਹ ਸਾਨੂੰ ਦੱਸੋ, ਆਪਾਂ ਉਹਨਾਂ ਨੂੰ ਤਰਜੀਹ ਦੇ ਕੇ ਉਹਦਾ ਕੰਮ ਕਰਵਾਈਏ।
ਸਿਰਫ ਸਾਰੇ ਆਪਣੇ ਜਿਮਨੀ ਚੋਣਾਂ ਨੂੰ ਲੈ ਕੇ ਲਾਇਆ ਗਿਆ ਕੈਂਪ ਕਿ ਮਤਲਬ ਅਮਲੀ ਜਾਮਾ ਵੀ ਬਣਾਇਆ ਜਾਏਗਾ?
ਨਹੀਂ ਜੀ, ਗੱਲ ਜਿਮਨੀ ਚੋਣਾਂ ਦੀ ਨਹੀਂ ਜੀ। ਜਿਹਦੇ ਹੁਣ ਘਰ ਦੇ ਬਾਹਰ ਦੀ ਗਲੀ ਟੁੱਟੀ ਆ, ਉਹਨੂੰ ਤੇ ਉਹਦੀ ਗਲੀ ਨਾਲ ਮਤਲਬ ਆ, ਉਹਨੂੰ ਚੋਣਾਂ ਨਾਲ ਥੋੜਾ ਮਤਲਬ ਆ ਜੀ। ਸੋ ਕਹਿਣ ਦਾ ਭਾਵ ਹਰ ਬੰਦਾ ਹੁੰਦਾ ਜਿਹਦਾ ਕੰਮ ਹੋ ਜਾਵੇ ਉਹਨੂੰ ਖੁਸ਼ੀ ਹੁੰਦੀ ਹੈ, ਇਹ ਗੱਲ।
ਸਰ, ਹਜੇ ਤੱਕ ਸਰਪੰਚੀਆਂ ਅਨਾਉਂਸ ਨਹੀਂ ਕੀਤੀਆਂ ਗਈਆਂ, ਸਿਰਫ ਦੋ ਢਾਈ ਸਾਲ ਦਾ ਸਮਾਂ ਰਹਿ ਗਿਆ ਜੀ।
ਹੂੰ ਇਹ ਦੇਖੋ ਜੀ, ਜਦੋਂ ਵੀ ਸਮਾਂ ਹਰ, ਕਿਉਂਕਿ ਤੁਹਾਡੇ ਸਾਹਮਣੇ ਜਲੰਧਰ ਦੀ ਇਲੈਕਸ਼ਨ ਆ ਗਈ, ਉਹ ਤੋਂ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਜਦੋਂ ਦਾ ਇਲੈਕਸ਼ਨਾਂ ਦਾ ਦੌਰ ਚੱਲਣ ਦਾ, ਇਹ ਵੀ ਜਦੋਂ ਸਮਾਂ ਆ ਜਾਊਗਾ ਹੋ ਜਾਣਗੀਆਂ।
ਸਰ, ਡੇਰਾ ਬਾਬਾ ਨਾਨਕ ਜਿਮਨੀ ਚੋਣ ਵਾਸਤੇ ਅਜੇ ਤੱਕ ਕੋਈ ਕੈਂਡੀਡੇਟ?
ਹਾਂ, ਦੇਖੋ, ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਇਹ ਕੋਈ ਪਤਾ ਨਹੀਂ ਜੀ, ਪਾਰਟੀ ਦਾ ਜਿਹੜਾ ਸਰਵੇ ਹੋਣਾ ਹੈ ਉਹਦੇ ਵਿੱਚੋਂ ਕੋਈ ਆਮ ਬੰਦਾ ਵੀ ਅੱਗੇ ਆ ਸਕਦਾ ਹੈ, ਕਿਉਂਕਿ ਲੋਕ ਡਿਸਾਈਡ ਕਰਨਗੇ ਜੀ ਕਿਹਨਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ।
ਸਰ, ਕਿਸੇ ਬਾਹਰੀ ਉਮੀਦਵਾਰ ਨੂੰ ਤਾਂ ਉਤਾਰਿਆ ਜਾਏਗਾ ਜੀ?
ਦੇਖੋ, ਹੱਲੇ ਤੇ ਇਸ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜੀ, ਠੀਕ ਹੈ ਜੀ। ਹਾਲ ਦੀ ਘੜੀ ਤੇ ਸਾਡੇ ਵਰਕਰ ਸਾਹਿਬਾਨ ਜਿਹੜੇ ਨੇ ਉਹ ਆਪ ਹੀ ਬੜੇ ਤਗੜੇ ਹੋ ਕੇ ਲੱਗੇ ਪਏ ਨੇ। ਅੱਗੋਂ ਦੇਖੋ, ਪ੍ਰਮਾਤਮਾ ਜੋ ਵੀ ਕਰੂਗਾ ਵਧੀਆ ਕਰੂਗਾ।
ਜਿਹੜਾ ਅੱਜ ਦਾ ਕੈਂਪ ਆ, ਉਹ ਇਹ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਰਹਿਨੁਮਾਈ ਹੇਠ ਲੱਗਿਆ। ਪਿੰਡਾਂ ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ, ਜਿਹੜੇ ਲੰਮੇ ਸਮੇਂ ਤੋਂ ਪਿੰਡਾਂ 'ਚ, ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਵਿਕਾਸ ਨਹੀਂ ਹੋ ਸਕਿਆ, ਵਿਕਾਸ ਦੇ ਕੰਮਾਂ ਨੂੰ ਲੈ ਕੇ ਅੱਜ ਬਲਾਕ ਡੇਰਾ ਬਾਬਾ ਨਾਨਕ 'ਚ ਉਹਦੇ ਸੰਬੰਧ 'ਚ ਜਿਹੜਾ ਅੱਜ ਕੈਂਪ ਜਿਹੜਾ ਉਹ ਰੱਖਿਆ।
ਕਿੰਨੇ ਚਿਰ ਚ ਜਿਹੜਾ ਜਿਹੜਾ ਇਹਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਏਗਾ ਜੀ?
ਜਸਟ ਵੀਹ ਪੱਚੀ ਦਿਨ 'ਚ ਜਿੰਨੇ ਵੀ ਕੰਮ ਅੱਜ ਲੋਕਾਂ ਨੇ ਦਿੱਤੇ, ਪਿਛਲੇ ਅਗਲੇ ਵੀਹ ਪੱਚੀ ਦਿਨਾਂ 'ਚ ਕੰਮ ਜਿਹੜੇ ਉਹ ਕੰਪਲੀਟ ਕਰਨੇ ਆ।